ਦੋਸਤੋ, ਮੈਂ ਡਾਕਟਰ ਉਪਦੇਸ਼ ਖਿੰਡਾ ਸਵਾਗਤ ਕਰਦੀ ਹਾਂ ਤੁਹਾਡਾ ਆਪਣੀ ਚੈਨਲ ਤੇ ਆਪਣੀ ਸ਼ੋਅ ਡਾਕਟਰ ਉਪਦੇਸ਼ ਖਿੰਡਾ ਸ਼ੋਅ ਦੇ ਵਿੱਚ। ਸਨਕੀ ਸਿਰਫਿਰੇ ਆਸ਼ਿਕ। ਜੀ ਹਾਂ, ਅੱਜ ਮੈਂ ਗੱਲ ਕਰਾਂਗੀ ਸਿਰਫਿਰੇ ਸਨਕੀ ਆਸ਼ਿਕਾਂ ਦੀ। ਜੇ ਅਸੀਂ ਗੱਲ ਕਰੀਏ ਤਰਨਤਾਰਨ ਦੀ, ਪੰਜਾਬ ਦੇ ਤਰਨਤਾਰਨ ਦੇ ਵਿੱਚ ਬੜੀ ਹੀ ਦੁਖਦਾਈ ਘਟਨਾ ਵਾਪਰੀ ਹੈ ਤਿੰਨ ਦਿਨ ਪਹਿਲਾਂ, ਜਿੱਥੇ ਇੱਕ ਫਸਟ ਈਅਰ ਦੇ ਲਾਅ ਸਟੂਡੈਂਟ ਪ੍ਰਿੰਸ ਰਾਜ ਵੱਲੋਂ ਆਪਣੀ ਹੀ ਕਲਾਸਮੇਟ ਲਾਅ ਸਟੂਡੈਂਟ ਉੱਨੀ ਵੀਹ ਸਾਲ ਦੀ ਲੜਕੀ ਸੰਦੀਪ ਕੌਰ ਦਾ ਗੋਲੀਆਂ ਮਾਰ ਕੇ ਕਲਾਸ ਦੇ ਵਿੱਚ ਨੌ ਸਵਾ ਨੌ ਵਜੇ, ਹੱਲੇ ਕਲਾਸ ਸ਼ੁਰੂ ਵੀ ਨਹੀਂ ਸੀ ਹੋਈ, ਉਹਦਾ ਮਰਡਰ ਕਰ ਦਿੱਤਾ ਗਿਆ ਹੈ। ਬੇਹੱਦ ਹੀ ਖੌਫਨਾਕ ਕਦਮ ਉਹਦੇ ਵੱਲੋਂ ਚੁੱਕਿਆ ਗਿਆ ਹੈ। ਸੋ ਇਹਦੇ ਵਿੱਚ ਮੇਰੇ ਦੋ ਸਵਾਲ ਨੇ। ਪਹਿਲਾ ਸਵਾਲ ਤਾਂ ਇਹ ਹੈ ਕਿ ਵੀ ਜੋ ਉਹਨਾਂ ਵਿੱਚ ਗੱਲਬਾਤ ਹੋ ਰਹੀ ਹੈ, ਅਸੀਂ ਦੇਖੀ ਹੈ ਵੀਡੀਓ ਦੇ ਵਿੱਚ, ਵੀਡੀਓ ਦੇ ਵਿੱਚ ਆਡੀਓ ਨਹੀਂ ਆ ਰਹੀ, ਸਾਨੂੰ ਗੱਲਬਾਤ ਦਾ ਨਹੀਂ ਪਤਾ ਲੱਗਿਆ। ਸਭ ਨੇ ਦੇਖਿਆ, ਹਰ ਜਗ੍ਹਾ ਉਹ ਚੱਲ ਰਹੀ ਹੈ, ਹਰ ਟੀਵੀ ਚੈਨਲ ਤੇ ਉਹ ਵੀਡੀਓ ਵਾਇਰਲ ਹੋ ਰਹੀ ਹੈ, ਹੋ ਚੁੱਕੀ ਹੈ ਵਾਇਰਲ, ਉਹਦੇ ਵਿੱਚ ਗੱਲਬਾਤ ਹੋ ਰਹੀ ਹੈ। ਸੋ ਪਹਿਲਾ ਸਵਾਲ ਮੇਰਾ ਇਹ ਹੈ ਕਿ ਵੀ ਕੀ ਉਹ ਲੜਕਾ ਉਸ ਦਿਨ ਖਾਸ ਤੌਰ ਤੇ ਪਿਸਟਲ ਲੈ ਕੇ ਆਇਆ ਸੀ ਕਿ ਵੀ ਜੇ ਲੜਕੀ ਸੰਦੀਪ ਉਸ ਦੇ ਅਕੋਰਡਿੰਗਲੀ ਜਵਾਬ ਨਹੀਂ ਦੇਗੀ, ਆਪਾਂ ਨੂੰ ਨਹੀਂ ਪਤਾ ਉਹਨਾਂ ਵਿੱਚ ਕੀ ਹੋਈ ਹੈ, ਵੀ ਉਹਦੇ ਅਕੋਰਡਿੰਗਲੀ ਹਾਂ ਜਾਂ ਜੋ ਵੀ ਉਹਨਾਂ ਦੇ ਮਨ 'ਚ ਹੋਵੇਗਾ ਉਹਦੇ ਅਕੋਰਡਿੰਗਲੀ ਰਿਐਕਟ ਨਹੀਂ ਕਰੇਗੀ, ਉਸ ਦੇ ਪ੍ਰਿੰਸ ਦੇ ਅਨੁਸਾਰ ਉਸ ਨੂੰ ਜਵਾਬ ਨਹੀਂ ਮਿਲੇਗਾ ਤਾਂ ਉਹ ਲੜਕੀ ਦਾ ਮਰਡਰ ਕਰ ਦੇਵੇਗਾ? ਪਹਿਲਾ ਸਵਾਲ। ਦੂਸਰਾ ਸਵਾਲ ਇਹ ਹੈ, ਜਿਸ ਦਾ ਮੈਨੂੰ ਅੱਜ ਤੱਕ ਤਿੰਨ ਦਿਨ ਹੋ ਗਏ ਮੈਂ ਵੇਟ ਕਰ ਰਹੀ ਹਾਂ, ਜਵਾਬ ਨਹੀਂ ਮਿਲਿਆ, ਕਿ ਕੀ ਉਹ ਲੜਕਾ ਅਕਸਰ ਪਿਸਟਲ ਲੈ ਕੇ ਜਾਇਆ ਕਰਦਾ ਸੀ ਜਾਂ ਉਹ ਪਿਸਟਲ ਲਾਇਸੈਂਸੀ ਹੈ? ਜੇ ਲਾਇਸੈਂਸੀ ਹੈ ਤਾਂ ਕਿਹਦੇ ਨਾਂ ਤੇ ਲਾਇਸੈਂਸ ਇਸ਼ੂ ਹੋਇਆ ਹੋਇਆ ਹੈ? ਜੇ ਉਹਦੇ ਪਰਿਵਾਰ ਦੀ ਕਿਸੇ ਦੀ ਪਰਿਵਾਰਕ ਮੈਂਬਰ ਦੀ ਉਹ ਪਿਸਟਲ ਹੈ ਤਾਂ ਉਹਨਾਂ ਨੇ ਇੰਨਾ ਈਜ਼ੀਲੀ ਕਿਵੇਂ ਰੱਖੀ ਹੋਈ ਸੀ ਕਿ ਬੱਚਾ ਲੈ ਆਇਆ? ਤੇ ਜੇ ਬੱਚਾ ਅੱਗੇ ਵੀ ਸਕੂਲ ਚੋਂ ਗਨ ਲੈ ਕੇ ਆਂਦਾ ਹੈ, ਪਿਸਟਲ ਲੈ ਕੇ ਆਂਦਾ ਹੈ, ਜਾਂ ਪੇਰੈਂਟਸ ਨੂੰ ਜਾਂ ਸਕੂਲ ਵਾਲਿਆਂ ਨੂੰ, ਕਿਸੇ ਨੂੰ, ਕਿਸੇ ਕਲਾਸਮੇਟ ਨੂੰ ਇਸ ਬਾਰੇ ਪਹਿਲਾਂ ਵੀ ਕਦੀ ਭਿਣਕ ਨਹੀਂ ਲੱਗੀ? ਸੋ ਇਹਨਾਂ ਸਵਾਲਾਂ ਦੇ ਜਵਾਬ ਸਾਰਾ ਪੰਜਾਬ ਲੱਭ ਰਿਹਾ ਹੈ। ਗੱਲ ਇੱਥੇ ਹੈ, ਇੱਕ ਹੋਰ ਮੈਂ ਕੇਸ ਦੀ ਗੱਲ ਕਰਾਂਗੀ, ਦੋ ਹਜ਼ਾਰ ਉੱਨੀ ਦੀ ਗੱਲ ਹੈ। ਇੱਕ ਪੁਲਿਸ ਅਫਸਰ ਦਾ ਬੇਟਾ ਸੀ, ਉਹਨੂੰ ਕਿਸੇ ਲੜਕੀ ਨੇ ਮਨਾ ਕਰ ਦਿੱਤਾ। ਰੱਖੜੀ ਦਾ ਦਿਨ ਸੀ, ਉਸ ਲੜਕੀ ਨੂੰ ਗੁੱਸੇ 'ਚ ਆ ਕੇ ਰਿਜੈਕਸ਼ਨ ਉਹਨੂੰ ਮਿਲੀ, ਉਸ ਨੂੰ ਮਾਰਨ ਗਿਆ, ਕੈਂਚੀ ਨਾਲ ਉਸ ਨੂੰ ਮਾਰ ਦਿੱਤਾ ਤੇ ਉਸ ਲੜਕੀ ਨੂੰ ਬਚਾਉਂਦਿਆਂ ਬਚਾਉਂਦਿਆਂ ਉਹਦੀ ਭੈਣ ਦੇ ਵੀ ਕੈਂਚੀਆਂ ਨਾਲ ਉਹਦਾ ਮਰਡਰ ਕਰਤਾ, ਦੋਨੋਂ ਭੈਣਾਂ ਦੀ ਮੌਤ ਹੋ ਗਈ। ਤੇ ਅੱਜ ਛੇ ਸੱਤ ਸਾਲ ਬਾਅਦ ਉਸ ਲੜਕੇ ਨੂੰ ਉਮਰ ਕੈਦ ਹੋਈ ਹੈ। ਅੱਜ ਉਹਦੀ ਉਮਰ ਪੈਂਤੀ ਸਾਲ ਹੈ ਤੇ ਉਮਰ ਕੈਦ ਤੁਸੀਂ ਆਪਣੇ ਆਪ ਹਿਸਾਬ ਲਾ ਲਓ। ਤੀਜਾ ਕੇਸ ਤੁਸੀਂ ਸ਼ਾਇਦ ਸੁਣਿਆ ਹੋਵੇ, ਕੁਝ ਅਰਸਾ ਪਹਿਲਾਂ ਬਿਊਟੀ ਪਾਰਲਰ ਤੇ ਲੜਕੀ ਤਿਆਰ ਹੋਣ ਲੱਗੀ ਸੀ, ਉਸ ਦੇ ਨਾਲ ਵੀ ਅਜਿਹਾ ਹੀ ਹੋਇਆ। ਵਿਆਹ ਲਈ ਤਿਆਰ ਹੋਣ ਗਈ ਹੈ, ਵਿਆਹ ਤੋਂ ਪਹਿਲਾਂ ਹੀ ਉਹਦੇ ਐਕਸ ਬॉयਫ੍ਰੈਂਡ ਨੇ ਜਾਂ ਜੋ ਵੀ ਸੀਗਾ ਉਹਦਾ ਮਰਡਰ ਕਰ ਦਿੱਤਾ। ਸਮਾਜ ਕਿੱਧਰ ਜਾ ਰਿਹਾ ਹੈ? ਦੇਖੋ, ਇੱਕ ਤੇ ਹੁੰਦਾ ਇੱਕ ਤਰਫਾ ਪਿਆਰ, ਇੱਕ ਹੈ ਰਿਜੈਕਸ਼ਨ। ਜੇ ਤੁਹਾਡਾ ਇੱਕ ਤਰਫਾ ਪਿਆਰ ਹੈ ਤਾਂ ਤੁਸੀਂ ਸਨਕੀ ਹੋ, ਪਲੀਜ਼ ਪਲੀਜ਼ ਉਸ ਚੀਜ਼ ਲਈ ਪ੍ਰੀਪੇਅਰਡ ਰਹੋ। ਤੁਸੀਂ ਕਿਸੇ ਨੂੰ ਫੋਰਸ ਨਹੀਂ ਕਰ ਸਕਦੇ ਪਿਆਰ ਕਰਨ ਦੇ ਲਈ, ਰਿਲੇਸ਼ਨਸ਼ਿਪ 'ਚ ਆਉਣ ਦੇ ਲਈ। ਦੂਸਰਾ ਇਹ ਹੈ ਕਿ ਜੇ ਤੁਹਾਨੂੰ ਰਿਜੈਕਸ਼ਨ ਮਿਲਦੀ ਹੈ, ਉਹਦਾ ਮਤਲਬ ਇਹ ਨਹੀਂ ਹੈ ਕਿ ਜੇ ਉਹ ਮੇਰੀ ਨਹੀਂ ਹੋਈ ਤਾਂ ਕਿਸੇ ਦੀ ਵੀ ਨਹੀਂ ਹੋਏਗੀ, ਤਾਂ ਤੁਸੀਂ ਉਹਦਾ ਮਰਡਰ ਕਰ ਦਿਓ। ਇਹ ਦੋ ਜਿਹੜੇ ਚਾਂਸਸ ਨੇ ਬਾਰ-ਬਾਰ ਬਾਰ-ਬਾਰ ਰਿਪੀਟ ਹੋ ਰਹੇ ਨੇ। ਮੈਂ ਇੱਥੇ ਇਹ ਵੀ ਗੱਲ ਕਹਿਣਾ ਚਾਹਾਂਗੀ ਕਿ ਮੈਂ ਨਿਊਜ਼ਪੇਪਰ ਅਕਸਰ ਪੜ੍ਹਦੀ ਰਹਿੰਦੀ ਹਾਂ, ਉੱਥੇ ਮੈਂ ਦੇਖਿਆ ਹੈ ਕਿ ਇਹ ਸਿਰਫ ਪੰਜਾਬ ਤੱਕ ਸੀਮਿਤ ਨਹੀਂ, ਪੰਜਾਬ ਤੋਂ ਬਾਹਰ ਬਾਕੀ ਸਟੇਟਸ 'ਚ ਵੀ ਇਸ ਤਰ੍ਹਾਂ ਹੀ ਹੋ ਰਿਹਾ ਹੈ। ਈਵਨ ਅਮਰੀਕਾ, ਕੈਨੇਡਾ, ਯੂਕੇ ਅਸੀਂ ਦੇਖੀਏ, ਉੱਥੇ ਵੀ ਇਦਾਂ ਦੇ ਸਨਕੀ ਸਿਰਫਿਰੇ ਆਸ਼ਿਕ ਨੇ ਜਿਹੜੀ ਆਪਣੀ ਐਕਸ ਗਰਲਫ੍ਰੈਂਡ ਜਾਂ ਆਪਣੇ ਐਕਸ ਲਿਵਿੰਗ ਪਾਰਟਨਰ ਜਾਂ ਪਾਰਟਨਰ ਦਾ ਮਰਡਰ ਕਰ ਦਿੰਦੇ ਨੇ, ਕਿਉਂਕਿ ਉਹ ਉਹਨਾਂ ਨਾਲ ਬ੍ਰੇਕਅਪ ਹੋ ਗਿਆ ਜਾਂ ਕਿ ਮੂਵ ਔਨ ਹੋ ਰਹੇ ਨੇ ਜਾਂ ਉਹਨਾਂ ਦੀ ਮੈਰਿਜ ਹੋ ਰਹੀ ਹੈ।
ਸੋ ਇੱਥੇ ਮੇਰੀ ਐਜੂਕੇਸ਼ਨ ਮਿਨਿਸਟਰ ਨੂੰ ਵੀ ਗੁਜ਼ਾਰਿਸ਼ ਹੈ ਜਾਂ ਜੋ ਜੋ ਇਸੇ ਨਾਲ ਸੰਬੰਧਿਤ ਨੇ ਕਿ ਅਸੀਂ ਸਕੂਲਾਂ 'ਚ ਦੋ ਚੀਜ਼ਾਂ ਲਾਜ਼ਮੀ ਕਰੀਏ। ਮੇਰੇ ਹਿਸਾਬ ਨਾਲ, ਕਿਉਂਕਿ ਮੈਂ ਬੇਸਿਕਲੀ ਐਜੂਕੇਸ਼ਨ ਬੈਕਗ੍ਰਾਉਂਡ ਤੋਂ ਹੀ ਹਾਂ, ਡਿਪਾਰਟਮੈਂਟ ਦੀ ਬੈਕਗ੍ਰਾਉਂਡ ਤੋਂ ਹੀ ਹਾਂ, ਸੋ ਮੇਰਾ ਇਹੀ ਹੈ ਕਿ ਵੀ ਪਹਿਲੋਂ ਅਸੀਂ ਸੈਕਸ ਐਜੂਕੇਸ਼ਨ ਕੰਪਲਸਰੀ ਕਰੀਏ ਔਰ ਮੇਰੀ ਤਾਂ ਸੁਜੈਸ਼ਨ ਇਹੀ ਹੈ ਕਿ ਅਸੀਂ ਸੱਤਵੀਂ ਤੋਂ ਬੱਚਿਆਂ ਨੂੰ ਸੈਕਸ ਐਜੂਕੇਸ਼ਨ ਦਈਏ, ਕਿਉਂਕਿ ਹਾਰਮੋਨਲ ਚੇਂਜਸ ਬੱਚਿਆਂ 'ਚ ਆਉਂਦੇ ਨੇ ਤੇ ਲਾਅ ਆਫ ਅਟਰੈਕਸ਼ਨ ਹੈ, ਤਾਂ ਬੱਚੇ ਇੱਕ ਦੂਜੇ ਵੱਲ ਅਟਰੈਕਟ ਹੁੰਦੇ ਨੇ, ਨਾਰਮਲ ਹੈ, we have to accept it, ਅਸੀਂ ਇਹਨੂੰ ਡਿਨਾਈ ਨਹੀਂ ਕਰ ਸਕਦੇ। ਸੋ ਉਹਨਾਂ ਬਾਡੀ ਦੀਆਂ ਚੇਂਜਸ ਦੇ ਅਕੋਰਡਿੰਗਲੀ ਜੋ ਬੱਚੇ ਦੇ ਵਿਹਾਰ 'ਚ ਚੇਂਜਸ ਆਉਂਦੀ ਹੈ, ਸਾਨੂੰ ਸੈਕਸ ਐਜੂਕੇਸ਼ਨ ਮਸਟ ਹੈ, ਕੀ ਗਲਤ ਹੈ, ਕੀ ਸਹੀ ਹੈ। ਦੂਸਰਾ, ਜੇ ਕੋਈ ਤੁਹਾਨੂੰ ਰਿਜੈਕਟ ਕਰਦਾ ਹੈ ਤਾਂ ਉਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਬਦਲਾ ਲੈਣਾ ਹੈ, ਮਾਰ ਦੇਣਾ ਹੈ। ਨਹੀਂ, ਉਸ ਰਿਜੈਕਸ਼ਨ ਨੂੰ ਅਸੀਂ ਗ੍ਰੇਸਫੁਲੀ ਕਿਵੇਂ ਅਸੈਪਟ ਕਰਨਾ ਹੈ, ਕਿਵੇਂ ਅਪਣਾਉਣਾ ਹੈ, ਉਹਨਾਂ ਦੇ ਲਈ ਵੀ ਬੱਚਿਆਂ ਨੂੰ ਕਾਉਂਸਲਰਸ ਦੀ ਜ਼ਰੂਰਤ ਹੈ, ਕਾਉਂਸਲਿੰਗ ਕਰਨੀ ਚਾਹੀਦੀ ਹੈ। ਈਵਨ ਪੇਰੈਂਟਸ ਲੈਵਲ ਤੇ ਵੀ ਕਾਉਂਸਲਿੰਗ ਚਾਹੀਦੀ ਹੈ ਕਿ ਪੇਰੈਂਟਸ ਟੀਨੇਜ ਬੱਚਿਆਂ ਦੇ ਪੇਰੈਂਟਸ ਨੂੰ ਵੀ ਕਾਉਂਸਲਿੰਗ ਦੇਵੋ ਕਿ ਤੁਸੀਂ ਆਪਣੇ ਬੱਚੇ ਨੂੰ ਕਿਵੇਂ ਸਾਂਭਣਾ ਹੈ ਜੇ ਉਹਨਾਂ ਕੋਲ ਪ੍ਰੋਪਰਲੀ ਬੱਚੇ ਨਹੀਂ ਸਾਂਭੇ ਜਾ ਰਹੇ। ਜਿਵੇਂ ਆਹ ਕੇਸ ਹੈ ਕਿ ਬੱਚਿਆਂ ਦਾ ਪੇਰੈਂਟਸ ਪੇਰੈਂਟਸ ਨੂੰ ਪਤਾ ਹੀ ਨਹੀਂ ਕਿ ਬੱਚੇ ਪਿਸਟਲ ਲੈ ਕੇ ਆ ਰਹੇ ਨੇ ਜਾਂ ਉਹਨਾਂ ਨੂੰ ਕਿਤੇ ਨੇ ਰਿਜੈਕਸ਼ਨ ਕੀਤੀ ਹੈ ਜਾਂ ਨਹੀਂ ਕੀਤੀ ਹੈ। ਸੋ ਇਹੀ ਹੈ ਕਿ ਅਸੀਂ ਕਾਉਂਸਲਿੰਗ ਕਰੀਏ ਬੱਚਿਆਂ ਦੀ, ਕਿ ਉਹਨਾਂ ਨੂੰ ਰਿਜੈਕਸ਼ਨ ਦੇ ਬਾਰੇ ਦੱਸੀਏ ਸਕੂਲ ਲੈਵਲ ਤੇ, ਔਰ ਇਹ ਚੀਜ਼ਾਂ ਕਾਲਜ ਲੈਵਲ ਤੇ ਵੀ ਹੋਣੀਆਂ ਚਾਹੀਦੀਆਂ ਨੇ। ਕਿਤੇ ਨਾ ਕਿਤੇ ਜਦੋਂ ਰੈਗੂਲਰ ਕਾਉਂਸਲਿੰਗ ਹੁੰਦੀ ਹੈ, ਸੈਕਸ ਐਜੂਕੇਸ਼ਨ ਅਸੀਂ ਲੈਂਦੇ ਆ, ਤੇ ਉਹ ਚੀਜ਼ਾਂ ਸਾਡੇ ਦਿਮਾਗ 'ਚ ਕਿਤੇ ਨਾ ਕਿਤੇ, ਜਿਵੇਂ A plus B whole square, A square plus B square plus two A B, ਸਾਨੂੰ ਸਭ ਨੂੰ ਪਤਾ ਹੈ, ਸਕੂਲ 'ਚ ਸਿੱਖਿਆ ਨਾ। ਇਸੇ ਤਰ੍ਹਾਂ ਜਦੋਂ ਅਸੀਂ ਸੈਕਸ ਐਜੂਕੇਸ਼ਨ ਜਾਂ ਕਾਉਂਸਲਰਸ ਹੋਣਗੇ, ਕਿਤੇ ਨਾ ਕਿਤੇ ਦਸ, ਵੀਹ, ਤੀਹ, ਚਾਲੀ ਪਰਸੈਂਟ ਕੁਝ ਨਾ ਕੁਝ ਤੇ ਸਾਨੂੰ ਚੰਗਾ ਉਹ 'ਚੋਂ ਯਾਦ ਰਹੇਗਾ ਹੀ ਹਮੇਸ਼ਾ, ਤੇ ਅਜਿਹਾ ਸਟੈਪ ਲੈਣ ਵੇਲੇ ਸ਼ਾਇਦ ਬੱਚਾ ਰੁਕ ਜਾਵੇ। ਔਰ ਤੀਸਰੀ ਮੈਂ ਗੱਲ ਕਹਾਂਗੀ ਪੇਰੈਂਟਸ ਨੂੰ, ਜਿਹੜੇ ਵੀ ਪੇਰੈਂਟਸ ਇਹ ਚੈਨਲ ਜਾਂ ਇਹ ਪ੍ਰੋਗਰਾਮ ਦੇਖ ਰਹੇ ਨੇ, ਤੁਹਾਡੇ ਟੀਨੇਜ ਬੱਚੇ ਨੇ ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਇਅਰਸ ਦੇ, ਅਠਾਰਾਂ ਦੇ, ਠੀਕ ਹੈ, ਤੁਹਾਡੇ ਬੱਚਿਆਂ ਨੂੰ ਪ੍ਰਾਈਵੇਸੀ ਚਾਹੀਦੀ ਹੈ, ਉਹਨਾਂ ਨੂੰ ਆਪਣਾ ਰੂਮ ਚਾਹੀਦਾ ਹੈ, ਬਟ ਤੁਸੀਂ ਥੋੜਾ ਜਿਹਾ ਚੈੱਕ ਉਹਨਾਂ ਤੇ ਜ਼ਰੂਰ ਰੱਖੋ, ਵਾਚ ਜ਼ਰੂਰ ਰੱਖੋ ਔਰ ਕੋਸ਼ਿਸ਼ ਕਰੋ ਕਿ ਤੁਹਾਡਾ ਬੱਚਾ ਕੁੰਡੀ ਲਾ ਕੇ ਨਾ ਸੌਵੇ। ਔਰ ਦੂਸਰਾ ਇਹ ਨਿਗਾਹ ਰੱਖੋ ਕਿ ਤੁਹਾਡਾ ਬੱਚਾ ਇੱਕ, ਦੋ, ਤਿੰਨ ਵਜੇ ਤੱਕ ਕਿਤੇ ਫੋਨ ਤੇ ਤਾਂ ਨਹੀਂ ਲੱਗਾ ਹੋਇਆ, ਜਾਂ ਤੁਹਾਡਾ ਬੱਚੇ ਦੀ ਬਿਹੇਵੀਅਰ ਤੇ ਚੇਂਜਸ ਤਾਂ ਨਹੀਂ ਆ ਰਹੇ, ਤੁਹਾਡਾ ਬੱਚਾ ਰੂਮ 'ਚ ਬੈਠ ਕੇ ਬ੍ਰੇਕਫਾਸਟ, ਲੰਚ, ਡਿਨਰ ਤਾਂ ਨਹੀਂ ਕਰ ਰਿਹਾ, ਜਾਂ ਤੁਹਾਡਾ ਬੱਚਾ ਤੁਹਾਨੂੰ ਇਗਨੋਰ, ਅਵੋਇਡ ਕਰ ਰਿਹਾ ਹੈ, ਤੁਹਾਡੇ ਨਾਲ ਆਪਣੇ ਮਾਪਿਓ ਨਾਲ ਨਹੀਂ ਬੈਠ ਰਿਹਾ। ਇਹ ਸਾਈਨਸ ਨੇ, ਇਹਨਾਂ ਸਾਈਨ ਨੂੰ ਇਗਨੋਰ ਨਾ ਕਰੋ। ਪਲੀਜ਼ ਆਪਣੇ ਬੱਚੇ ਦੇ ਫਰੈਂਡ ਬਣੋ, ਉਹਨੂੰ ਗਾਈਡ ਕਰੋ, ਕਾਉਂਸਲ ਕਰੋ, ਦੇਖੋ ਉਹਦਾ ਫਰੈਂਡ ਸਰਕਲ ਕੀ ਹੈ, ਠੀਕ ਹੈ ਨਾ, ਤੇ ਉਹ ਕਿਸੇ ਰਿਲੇਸ਼ਨਸ਼ਿਪ 'ਚ ਤਾਂ ਨਹੀਂ ਹੈ ਜਾਂ ਕਿਸੇ ਗਲਤ ਬੰਦੇ ਨਾਲ ਰਿਲੇਸ਼ਨਸ਼ਿਪ 'ਚ ਤਾਂ ਨਹੀਂ ਹੈ। ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ ਹੈ, ਤੁਹਾਨੂੰ ਬੱਚੇ ਦੇ ਫਰੈਂਡ ਸਰਕਲ ਬਾਰੇ ਵੀ ਪਤਾ ਹੋਣਾ ਚਾਹੀਦਾ ਹੈ। ਸੋ ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਜੋ ਹੋਣਾ ਸੀ ਉਹ ਤੇ ਹੋ ਗਿਆ, ਅੱਗੋਂ ਤੋਂ ਅਜਿਹੇ ਇਨਸੀਡੈਂਟਸ ਨਾ ਬਣਨ। ਇੱਥੇ ਸਕੂਲਸ ਦਾ, ਕਾਲਜਿਸ ਦਾ ਔਰ ਜੋ ਵੀ ਆਰਗੇਨਾਈਜੇਸ਼ਨਸ ਨੇ ਜੋ ਸਕੂਲ ਕਾਲਜ ਦਾ ਸਿਲੇਬਸ ਬਣਾਉਂਦੇ ਨੇ, ਉਹ ਪਲੀਜ਼ ਕਾਉਂਸਲਰਸ ਨੂੰ ਵਿੱਚ ਐਡ ਕਰਨ, ਸੈਕਸ ਐਜੂਕੇਸ਼ਨ ਨੂੰ ਮਸਟ ਕਰਨ। ਉਹਦੇ ਵਿੱਚ ਜਿਹੜੇ ਇਹ ਇਨਸੀਡੈਂਟਸ ਹੋ ਰਹੇ ਨੇ, ਇਹਨਾਂ ਨੂੰ ਐਜ਼ ਅ ਕੇਸ ਸਟੱਡੀ ਲੈ ਕੇ ਸਟੱਡੀ ਕਰਕੇ ਕਿ ਵੀ ਜਦੋਂ ਰਿਜੈਕਸ਼ਨ ਮਿਲਦੀ ਹੈ ਉਦੋਂ ਹੀ ਇਦਾਂ ਕਿਉਂ ਹੁੰਦਾ ਹੈ। ਸੋ ਰਿਜੈਕਸ਼ਨ ਨੂੰ ਗ੍ਰੇਸਫੁਲੀ ਅਸੈਪਟ ਕਰਨਾ ਵੀ ਕਰਿਕੂਲਮ ਦਾ ਪਾਰਟ ਬਣਾਓ ਤੇ ਪੇਰੈਂਟਸ ਪਲੀਜ਼ ਆਪਣੇ ਬੱਚਿਆਂ ਤੇ ਵਾਚ ਰੱਖੋ, ਉਹਨਾਂ ਦਾ ਟਾਈਮ ਸਪੈਂਡ ਕਰੋ, ਉਹਨਾਂ ਦਾ ਧਿਆਨ ਰੱਖੋ। ਸ਼ੁਕਰੀਆ।